ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੋਗੇ ਜੀ। ਆਪਾਂ ਵਧੀਆ ਵਾਂ। ਬਸ ਇੱਥੇ ਦੂਜੇ ਕੱਪੜੇ ਸਾਰੇ ਧੁੱਪ ਗਏ ਤੇ ਇੱਥੇ ਕੰਬਲ ਲੱਗੀ ਸੀ ਧੋਣ, ਤੇ ਕੰਬਲ ਸੀਗਾ ਭਾਰਾ ਕਾਫੀ, ਤੇ ਇਹਦਾ ਮੈਂ ਹਾਫ ਕਰ ਲਿਆ ਵਾ, ਮਤਲਬ ਕਿ ਹਾਫ ਕਰ ਲਿਆ ਵਾ, ਵਿੱਚੋਂ ਬੰਨ੍ਹ ਲਿਆ ਸੈਂਟਰ 'ਚੋਂ। ਤੇ ਇੱਥੇ ਬਸ ਥੋੜ੍ਹਾ ਜਿਹਾ ਨਾ ਮੈਂ ਮਤਲਬ ਗਰਮ ਪਾਣੀ ਕਰ ਲਿਆ ਸੀਗਾ ਕੋਸਾ ਜਿਹਾ, ਤੇ ਮਹਾਂ ਠੰਡੇ ਪਾਣੀ 'ਚ ਮਤਲਬ ਨਿੱਖਰਨਾ ਨਹੀਂ ਆ ਕਿ ਮਤਲਬ ਮਾੜਾ ਜਿਹਾ ਠਾਰ ਜਿਹੀ ਭੰਨ ਲਈ, ਜਿਸ ਤਰ੍ਹਾਂ ਕਿ ਥੋੜ੍ਹਾ ਕੋਸਾ ਕਰ ਲਿਆ ਸੀਗਾ। ਬਸ ਮੈਂ ਕੰਬਲ ਜਿਹੜਾ ਹਾਫ ਅੱਧਾ ਪਾ ਤਾ ਤੇ ਅੱਧਾ ਨਾ ਸਪਿਨਰ 'ਚ ਮੈਂ ਰੱਖ ਦੂੰਗੀ, ਪੂਰਾ ਪਾਇਆ ਮਸ਼ੀਨ ਤੇ ਚੱਲਣੀ ਨਹੀਂ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਫਸਟ ਟਾਈਮ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਫੁੱਲ ਵੀਡੀਓ ਵੇਖੋਗੇ ਤੇ ਫਿਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਮੈਂ ਆਸਾਨ ਤਰੀਕੇ ਨਾਲ ਕੰਬਲ ਜਿਹੜਾ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਤੇ ਧੋ ਲਿਆ ਸੀਗਾ। ਤੇ ਬਸ ਆਹ ਸਪਿਨਰ 'ਚੋਂ ਕੱਪੜੇ ਜਿਹੜੇ ਕੱਢ ਕੇ ਨਾ ਮੈਂ ਤੇ ਮਤਲਬ ਕਿ ਸੁੱਕ ਹੋ ਗਏ ਸਪਿਨ, ਤੇ ਸਪਿਨਰ 'ਚੋਂ ਕੱਢ ਕੇ ਤੇ ਉਸ ਤੋਂ ਬਾਅਦ ਜਿਹੜਾ ਕੰਬਲ ਆ ਨਾ ਹਾਫ ਅੱਧਾ ਮਤਲਬ ਸਾਈਡ ਵਿੱਚ ਵਾ ਵਾਸ਼ ਹੋਣ ਡਈ, ਤੇ ਅੱਧੀ ਸਾਈਡ ਜਿਹੜੀ ਮੈਂ ਹਾਫ ਇੱਧਰਲੀ ਸਾਈਡ ਤੇ ਮਤਲਬ ਟੰਗ ਦੂੰਗੀ, ਵਿੱਚ ਪਾ ਦੂੰਗੀ ਕਿ ਮਤਲਬ ਕਿ ਜਦੋਂ ਕੰਬਲ ਘੁੰਮੇ, ਮਤਲਬ ਗੇੜਾ ਫੜੇ ਮਸ਼ੀਨ ਤੇ ਕੰਬਲ ਜਿਹੜਾ ਉੱਧਰ ਨਾ ਡਿੱਗੇ। ਤੇ ਢੱਕਣ ਮੈਂ ਜਿਹੜਾ ਨਹੀਂ ਸੀ ਮਾਰਿਆ, ਕਿਉਂਕਿ ਮੈਂ ਕਿਹਾ ਢੱਕਣ ਜੇ ਮਾਰਿਆ ਟੁੱਟ ਨਾ ਜਾਵੇ ਮਸ਼ੀਨ, ਢੱਕਣ ਬਿਲਕੁਲ ਨਹੀਂ ਬੰਦ ਹੋਇਆ। ਤੇ ਉਸ ਤੋਂ ਬਾਅਦ ਆ ਮੈਂ ਵਿੱਚ ਪਾਈ ਸੀ ਸਰਫ ਵੀ ਪਾਈ ਸੀਗੀ, ਤੇ ਪਰ ਮੈਂ ਨਾ ਈਜੀ ਵਿੱਚ ਪਾਈ ਸੀਗੀ, ਕਿਉਂਕਿ ਸਰਫ ਥੋੜ੍ਹੀ ਕੱਢਣੀ ਔਖੀ ਲੱਗਦੀ ਆ, ਮਤਲਬ ਕਿ ਭਾਰੇ ਕੰਬਲ ਦੇ ਵਿੱਚੋਂ, ਕੰਬਲ ਹੀ ਕਾਫੀ ਭਾਰਾ। ਤੇ ਮੈਂ ਸਗੋਂ ਇਹਨਾਂ ਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਕਿ ਮੈਂ ਕਿਹਾ ਮੇਰੇ ਨਾਲ ਕੰਬਲ ਧਵਾ ਦਿਓ, ਕੰਬਲ ਧਵਾ ਦਿਓ। ਤੇ ਅੱਜ ਪਰ ਹੌਸਲਾ ਜਿਹਾ ਕਰਕੇ ਨਾ ਮੈਂ ਮਸ਼ੀਨ ਦੇ ਵਿੱਚ ਫਸਟ ਟਾਈਮ ਧੋਤਾ ਆਪ ਪਹਿਲੀ ਵਾਰ, ਤੇ ਮਤਲਬ ਬੜਾ ਹੀ ਸੌਖੇ ਜਿਹੇ ਤਰੀਕੇ ਨਾਲ ਮਤਲਬ ਜਿਹੜਾ ਮਤਲਬ ਕੰਬਲ ਜਿਹੜਾ ਧੁੱਪ ਗਿਆ ਸੀਗਾ, ਹਾਫ ਹਾਫ ਕਰਕੇ ਪਾ ਲਿਆ ਸੀਗਾ, ਕਿਉਂਕਿ ਜੇ ਇੱਕ ਵਾਰੀ ਪਾਉਂਦੀ ਫਿਰ ਗੇੜਾ ਨਹੀਂ ਸੀ, ਮਤਲਬ ਮਸ਼ੀਨ ਬਿਲਕੁਲ ਨਹੀਂ ਸੀ ਚੱਲਣੀ, ਕਿਉਂਕਿ ਕੰਬਲ ਹੈਵੀ ਸੀਗਾ। ਤੇ ਇਸ ਕਰਕੇ ਮਤਲਬ ਬਹੁਤ ਹੀ ਆਸਾਨ ਤੇ ਸੌਖੇ ਜਿਹੇ ਤਰੀਕੇ ਨਾਲ ਮਤਲਬ ਕੰਬਲ ਧੋ ਲਿਆ ਸੀ। ਤੇ ਵੀਡੀਓ ਨੂੰ ਫੁੱਲ ਵੇਖਿਓ, ਤੇ ਮਤਲਬ ਜੇ ਤੁਸੀਂ ਵੀ ਧੋਣਾ ਚਾਹੋ ਤੇ ਧੋ ਸਕਦੇ ਜੇ। ਮਤਲਬ ਕਿ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਮਸ਼ੀਨ ਦੇ ਵਿੱਚ ਕੰਬਲ ਹਾਫ ਹਾਫ ਕਰਕੇ ਧੋ ਲਿਆ ਸੀਗਾ। ਤੇ ਨਾਲ ਮੈਂ ਪਾਤੀ ਆ ਈਜੀ। ਈਜੀ ਨਾਲ ਥੋੜ੍ਹਾ ਸੌਖਾ ਜਿਹਾ ਲੱਗਦਾ ਵਾ, ਕਿਉਂਕਿ ਮਤਲਬ ਈਜੀ ਕੱਢਣੀ ਸੌਖੀ ਲੱਗਦੀ ਹੈ, ਸਰਫ ਥੋੜ੍ਹੀ ਜਿਹੀ ਔਖੀ ਲੱਗਦੀ, ਮਤਲਬ ਕਿ ਹੈਵੀ ਕੱਪੜਿਆਂ ਦੇ ਵਿੱਚੋਂ ਸਰਫ ਔਖੀ ਨਿਕਲਦੀ ਆਵੇ। ਇੱਥੇ ਨਾ ਬਸ ਮਤਲਬ ਕਿ ਇੱਕ ਸਾਈਡ ਹੋ ਗਈ ਆ, ਧੁੱਪ ਗਈ ਆ, ਕਿ ਮਤਲਬ ਹਾਰਨ ਮਾਰਤਾ ਵਾ ਮਸ਼ੀਨ ਨੇ, ਮਤਲਬ ਮਸ਼ੀਨ ਹੋ ਗਈ ਆ ਬੰਦ। ਤੇ ਮੈਂ ਹੁਣ ਜਿਹੜੇ ਮਤਲਬ ਧੁੱਪ ਗਿਆ ਨਾ, ਧੁੱਪ ਗਈ ਆ ਨਾ ਸਾਈਡ, ਉਹ ਮੈਂ ਮਤਲਬ ਕਿ ਸਪਿਨਰ ਦੇ ਵਿੱਚ ਰੱਖ ਦੂੰਗੀ। ਕਿ ਮਤਲਬ ਆਵੇ ਧੁੱਪ ਕੇ ਨਾ ਭਾਰਾ ਹੋ ਜਾਂਦਾ ਕਾਫੀ, ਜਿਹੜਾ ਭਾਰਾ ਹੋ ਗਿਆ ਸੀਗਾ ਕੰਬਲ ਜਦੋਂ ਮਤਲਬ ਪਾਣੀ ਦੇ ਵਿੱਚ ਸੀਗਾ, ਤੇ ਜਿਹੜਾ ਹਾਫ ਰਹਿੰਦਾ ਨਾ ਏਰੀਆ, ਮਤਲਬ ਕਿ ਹਾਫ ਕੰਬਲ ਰਹਿੰਦਾ ਵਾ, ਤੇ ਉਹਨੂੰ ਮਤਲਬ ਕਿ ਮੈਂ ਵਿੱਚ ਪਾ ਦੂੰਗੀ, ਮਤਲਬ ਕਿ ਹੁਣ ਉਹ ਵਾਸ਼ ਹੋ ਜਾਊਗਾ। ਤੇ ਇਹਦੇ ਵਿੱਚ ਵੀ ਥੋੜ੍ਹੀ ਜਿਹੀ ਈਜੀ ਮੈਨੂੰ ਹੋਰ ਪਾਉਣੀ ਪਈ ਸੀਗੀ। ਆਵੇ ਪਹਿਲਾਂ ਨਾ ਮੈਂ ਆਪ ਮਤਲਬ ਥੋੜ੍ਹਾ ਜਿਹਾ ਡਿਪ ਕਰਤਾ ਸੀਗਾ, ਮੈਂ ਕਿਹਾ ਭੇਂਦਾ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਆ ਜਿੱਥੋਂ ਕੁ ਤੱਕ ਉਹ ਮੈਨੂੰ ਮਤਲਬ ਹਾਫ ਕਰ ਲਿਆ ਨਾ, ਮੈਨੂੰ ਪਤਾ ਲੱਗ ਗਿਆ ਸੀਗਾ ਕਿ ਇੱਥੋਂ ਚੁੰਨੀ ਜਿੱਥੋਂ ਬੰਨੀ ਆ ਉੱਥੋਂ ਤੱਕ ਅੱਧਾ ਧੁੱਪਿਆ ਵਾ ਤੇ ਅੱਧਾ ਜਿਹੜਾ ਰਹਿੰਦਾ ਵਾ ਧੁੱਪਣ ਵਾਲਾ। ਤੇ ਇਸ ਕਰਕੇ ਮੈਨੂੰ ਲੱਗਾ ਸੀਗਾ ਕਿ ਚੱਲ ਮੈਂ ਦੋ ਵਾਰੀ ਕਰਕੇ ਜਿਹੜਾ ਧੋ ਲਿਆ ਵਾ।
ਤੇ ਈਜੀ ਮੈਨੂੰ ਪਾਉਣੀ ਪਈ ਕਿਉਂਕਿ ਹੁਣ ਹਾਫ ਅੱਗੇ ਧੁੱਪ ਗਿਆ ਤੇ ਹਾਫ ਹੀ ਰਹਿ ਗਿਆ ਸੀ, ਤੇ ਈਜੀ ਫਿਰ ਮੈਂ ਵਿੱਚ ਪਾਤੀ ਸੀਗੀ ਥੋੜ੍ਹੀ ਹੋਰ, ਕਿ ਮੈਂ ਕਿਹਾ ਈਜੀ ਨਾਲ ਚੰਗੀ ਤਰ੍ਹਾਂ ਸਾਫ਼ ਜਿਹੜਾ ਹੋ ਜਾਊਗਾ ਕੰਬਲ।
ਥੋੜੀ ਜਿਹੀ ਈਜੀ ਆਪਾਂ ਹੋਰ ਪਾ ਦਾਂਗੇ।
ਤੇ ਮਤਲਬ ਕਿ 15-15 ਮਿੰਟਾਂ ਦਾ ਪੂਰਾ ਪੂਰਾ ਟਾਈਮ ਜਿਹੜਾ ਮੈਂ ਲਾਇਆ ਸੀਗਾ ਦੋ ਵਾਰੀ, ਤੇ ਮਤਲਬ ਕਿ ਐਂ ਪੂਰਾ ਐਂ ਵਧੀਆ ਤਰ੍ਹਾਂ ਨਿੱਖਰ ਗਿਆ ਸੀਗਾ। ਲਓ ਜੀ, ਇੱਥੇ ਕੰਬਲ ਜਿਹੜਾ ਧੁੱਪ ਗਿਆ ਵਾ ਤੇ ਜਿੱਥੋਂ ਮੈਂ ਬੰਨੀ ਸੀ, ਹਾਫ ਕੀਤਾ ਸੀ, ਤੇ ਉੱਥੋਂ ਮੈਂ ਹਾਂ ਇਹ ਮਤਲਬ ਖੋਲ੍ਹਣਾ ਚੁੰਨੀ ਜੀ। ਤੇ ਉਸ ਤੋਂ ਬਾਅਦ ਮਤਲਬ ਕਿ ਮੈਂ ਸਾਰਾ ਕੰਬਲ ਜਿਹੜਾ ਮਤਲਬ ਕਿ ਮਸ਼ੀਨ ਦੀ ਜਿਹੜੇ ਬਣੇ ਵਾਸ਼ਿੰਗ ਏਰੀਏ 'ਚ ਸੁੱਟਤਾ ਸੀਗਾ। ਤੇ ਬਸ ਮਤਲਬ ਤੁਸੀਂ ਇਹ ਗਲਤੀ ਨਹੀਂ ਕਰਨੀ ਕਿ ਉਹਨੂੰ ਮਤਲਬ ਕਿ ਮਸ਼ੀਨ ਨੂੰ ਚਲਾਉਣਾ ਨਹੀਂ ਆ, ਕਿ ਬਿਲਕੁਲ ਵੀ ਨਹੀਂ ਚਲਾਉਣਾ, ਕਿਉਂਕਿ ਮਸ਼ੀਨ ਨੇ ਚੱਲਣਾ ਨਹੀਂ, ਗੇੜਾ ਨਹੀਂ ਫੜਨਾ, ਐਵੇਂ ਮਸ਼ੀਨ ਖਰਾਬ ਹੋਊਗੀ। ਤੇ ਮੈਨੂੰ ਮਤਲਬ ਮੈਂ ਇਹਨੂੰ ਮਤਲਬ ਕਿ ਇੱਕ ਟੱਬ ਦੀ ਤਰ੍ਹਾਂ ਵਰਤਿਆ, ਟੱਬ ਦੀ ਤਰ੍ਹਾਂ ਯੂਜ਼ ਕੀਤਾ। ਤੇ ਮਤਲਬ ਜਿਹੜਾ ਆਪਣਾ ਕੰਬਲ ਆ, ਐਂ ਪਲਟੀ ਮਾਰ ਮਾਰ ਕੇ ਚਾਰ ਪੰਜ ਪਾਣੀ ਮਤਲਬ ਕਿ ਇਹਨੂੰ ਮੈਂ ਮਤਲਬ ਪਾਣੀ ਛੱਡ ਛੱਡ ਕੇ, ਡਰੇਨ ਕਰ ਕਰਕੇ ਪਾਣੀ, ਤੇ ਮਤਲਬ ਕਿ ਉਹਨੂੰ ਬਾਹਰ ਕੱਢਿਆ ਸੀਗਾ ਕੰਬਲ ਨੂੰ, ਕਿ ਐਂ ਚੰਗੀ ਤਰ੍ਹਾਂ ਹੰਗਾਲ ਹੰਗਾਲ ਕੇ ਵਿੱਚ ਮਤਲਬ ਕਿ ਫਿਰ ਇਹਨੂੰ ਡਰੇਨ ਕਰ ਕਰਕੇ ਪਾਣੀ, ਤੇ ਫਿਰ ਮੈਂ ਮਸ਼ੀਨ 'ਚੋਂ ਜਿਹੜਾ ਪਾਣੀ ਬਾਹਰ ਕੱਢਿਆ ਸੀਗਾ। ਤੇ ਉਸ ਤੋਂ ਬਾਅਦ ਆ ਮਤਲਬ ਕਿ ਚਾਰ ਪੰਜ ਪਾਣੀ ਮਤਲਬ ਮੈਂ ਪਾਇਆ ਵਾ, ਜਦੋਂ ਮਤਲਬ ਸਾਫ਼ ਲੱਗਾ ਨਾ ਮੈਨੂੰ, ਸਾਫ਼ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ। ਤੇ ਉਸ ਤੋਂ ਬਾਅਦ ਮੈਂ ਕੁਰਸੀ 'ਤੇ ਮਤਲਬ ਕਿ ਥੋੜ੍ਹਾ ਥੋੜ੍ਹਾ ਕੰਬਲ ਕੱਢਦੀ ਕੱਢਦੀ ਨੇ ਹੌਲੀ ਹੌਲੀ ਕੰਬਲ ਜਿਹੜਾ ਕੱਢ ਕੇ ਨਾ, ਤੇ ਮੈਂ ਕੁਰਸੀ ਰੱਖ ਲਈ ਸੀਗੀ ਬਾਥਰੂਮ 'ਚ ਹੀ। ਕੁਰਸੀ ਦੇ ਉੱਪਰ ਥੋੜ੍ਹਾ ਥੋੜ੍ਹਾ ਕੰਬਲ ਮਤਲਬ ਕਿ ਚੁੱਕ ਚੁੱਕ ਕੇ ਮਤਲਬ ਰੱਖ ਕੇ ਅੰਦਰ, ਤੇ ਥੋੜ੍ਹਾ ਥੋੜ੍ਹਾ ਚੁੱਕ ਚੁੱਕ ਕੇ ਕੁਰਸੀ 'ਤੇ ਰੱਖਤਾ ਸੀਗਾ। ਤੇ ਮਤਲਬ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜਿਹੜਾ ਮੇਰਾ ਕੰਬਲ ਜਿਹੜਾ ਵਾਸ਼ ਹੋ ਗਿਆ ਵਾ। ਤੇ ਤੁਸੀਂ ਵੀ ਕਰਨਾ ਚਾਹੋ ਤੇ ਤਰੀਕਾ ਅਪਣਾ ਸਕਦੇ ਜੇ, ਤੇ ਆਪਣਾ ਕੰਬਲ ਜਿਹੜਾ ਆਸਾਨ ਤਰੀਕੇ ਨਾਲ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਤੇ ਵਾਸ਼ ਕਰ ਸਕਦੇ ਜੇ। ਤੇ ਮੈਂ ਵੀ ਕਰ ਲਿਆ ਵਾ। ਤੇ ਬਸ ਇੱਥੇ ਮੈਂ ਸਾਰਾ ਮਤਲਬ ਕੰਬਲ ਜਿਹੜਾ ਹੌਲੀ ਹੌਲੀ ਚੁੱਕ ਕੇ ਤੇ ਮਤਲਬ ਕੁਰਸੀ ਦੇ ਉੱਪਰ ਰੱਖ ਦੇਣਾ ਵਾ। ਤੇ ਸਾਰੀ ਰਾਤ ਮਤਲਬ ਕੁਰਸੀ ਦੇ ਉੱਪਰ ਪਿਆ ਰਿਹਾ ਵਾ, ਬਾਥਰੂਮ 'ਚ ਹੀ ਰੱਖ ਰਹਿਣ ਤਾ ਸੀਗਾ। ਮੈਂ ਕਿਹਾ ਕੁਰਸੀ ਜੇ ਬਾਹਰ ਰਖਵਾਈ ਤੇ ਕੁਰਸੀ ਟੁੱਟ ਨਾ ਜਾਵੇ, ਹੈਵੀ ਸੀਗਾ ਕੰਬਲ, ਤੇ ਇਸ ਕਰਕੇ ਕੁਰਸੀ ਬਾਥਰੂਮ 'ਚ ਹੀ ਪਈ ਰਹੀ ਆ। ਤੇ ਸਵੇਰੇ ਜਦੋਂ ਮੈਂ ਉੱਠੀ ਹਾਂ ਤੇ ਮਤਲਬ ਉੱਪਰੋਂ ਉੱਪਰੋਂ ਨੁੱਚੜ ਗਿਆ, ਜਿਹੜੇ ਥੱਲੇ ਕੁਰਸੀ ਦੇ ਮਤਲਬ ਲੱਗਾ ਸੀ ਨਾ, ਮਤਲਬ ਉੱਪਰ ਸਾਰਾ ਰੱਖਿਆ, ਥੱਲੇ ਕੁਰਸੀ 'ਤੇ ਗਿੱਲਾ ਸੀਗਾ। ਉਹ ਮੈਂ ਉੱਠ ਕੇ ਸਵੇਰੇ ਮੰਜੇ ਦੀ ਪੈਂਦ ਦੇ ਉੱਪਰ ਰੱਖਤਾ ਤੇ ਸਾਰਾ ਜਿਹੜਾ ਨੁੱਚੜ ਗਿਆ ਸੀ। ਉਸ ਤੋਂ ਬਾਅਦ ਮੈਂ ਤਾਰ 'ਤੇ ਪਾਤਾ ਸੀਗਾ।
ਤੇ ਮਤਲਬ ਨੁੱਚੜ ਜੂਗਾ ਨਾ, ਤੇ ਜਦੋਂ ਹੌਲਾ ਹੋ ਜੂਗਾ ਆਪਾਂ ਸਵੇਰੇ ਇਹਨੂੰ ਤਾਰ ਤੇ ਪਾ ਦਾਂਗੇ। ਪੂਰੀ ਰਾਤ ਮਤਲਬ ਕਿ ਕੁਰਸੀ ਤੇ ਹੀ ਪਿਆ ਰਹੂਗਾ, ਮਤਲਬ ਹੌਲਾ ਹੋ ਜੂ ਤੇ ਫਿਰ ਇਹਨੂੰ ਰੱਖ ਦਾਂਗੇ ਅੰਦਰ।